ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਬਾਈ ਬਲਜਿੰਦਰ ਸਿੰਘ ਕੋਲ ਆ ਚੁੱਕੇ ਜੀ, ਪਿੰਡ ਜਾਤੇਗੋੜ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਤੇ ਬਾਈ ਕੋਲ ਹੈਗੇ ਕੋਈ ਚਾਰ ਪੰਜ ਲੱਖ ਪਸ਼ੂ ਸੇਲ ਹੈਗੇ ਆ, ਠੀਕ ਹੈ ਜੀ। ਤੇ ਆਓ ਗੱਲਬਾਤ ਕਰੀਏ ਬਾਈ।
ਗੱਲ ਬਾਈ ਜੀ, ਹੋਰ ਸੁਣਾਓ?
ਹੋਰ ਸੁਣਾਓ ਬਾਈ ਜੀ, ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ ਬਾਈ।
ਮੇਰਾ ਜੀ ਚਲੋ ਚੜ੍ਹਦੀ ਕਲਾ ਰੱਖਿਆ ਜੀ ਮਹਾਰਾਜ, ਐਂ ਬਸ ਖਿੱਚ ਕੇ ਰੱਖੇ ਕੰਮ ਕਰੇ ਜੀ।
ਮੈਂ ਨਾ ਚੜ੍ਹਦੀ ਕਲਾ ਦੇ। ਹਾਂਜੀ ਹਾਂਜੀ, ਮਾਰ ਚਲੋ, ਬਹੁਤ ਬਹੁਤ ਕਿਰਪਾ। ਹੋਰ ਕੈਮਰਾਮੈਨ ਜੀ?
ਕੈਮਰਾਮੈਨ ਜੀ ਸਾਡੇ ਖੁਸ਼ ਪੂਰੇ।
ਬੜੇ ਖੁਸ਼ ਆ। ਨਹੀਂ ਕੋਈ ਨਹੀਂ, ਚਲੋ ਪ੍ਰਮਾਤਮਾ ਨੇ ਬੜਾ ਉਹ ਦਿੱਤਾ, ਬੜਾ ਕੁ ਆਇਆ, ਬੜਾ ਕੁ ਗਿਆ ਹੈ।
ਹਾਂਜੀ ਹਾਂਜੀ
ਇਹ ਆ ਵੀ ਮਾਲ ਸਾਫ ਸੁਥਰਾ, ਚਲੋ ਲੋਕਾਂ ਨੇ ਕਹਿਣ ਤੇ ਆਪਾਂ ਕਹਿਣਾ ਨਹੀਂ, ਆਪਣਾ ਹਿਸਾਬ ਨਾਲ ਹੀ ਚੱਲੀ ਜਾਂਦੇ, ਭਾਵੇਂ ਛੇ ਕਿਲੋ ਵਾਲੀ ਪਾ ਲਈਏ, ਭਾਵੇਂ ਦੋ ਕਿਲੋ ਪਾ ਲਈਏ।
ਹਾਂਜੀ, ਚੱਲੀ ਜਾਂਦੇ ਬਸ ਬਸ ਜੀ, ਬਸ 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 ਜੀ, ਬਸ ਜੀ।
ਹਾਂਜੀ, ਠੀਕ ਨਹੀਂ ਗੱਲ? ਉਹਦੇ 'ਚ ਕਿਸੇ ਨੂੰ ਦਿੱਕਤ ਨਹੀਂ ਕੋਈ, ਠੀਕ ਨਹੀਂ ਗੱਲ?
ਨਹੀਂ ਦਿੱਕਤ, ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਆਪਾਂ ਆਪਣੀ ਰੋਟੀ ਲੈਣੀ ਹੈ, ਹੈਂ। ਆਪਾਂ ਕਿਸੇ ਨਾਲ ਇਹ ਨਹੀਂ ਕਰਨਾ ਵੀ ਤੂੰ ਲੱਖ ਵਾਲੀ ਦੋ ਲੱਖ ਵਾਲੀ ਪਾਉਣ ਡਿਆ ਵਾ, ਅਸੀਂ ਵੀ ਪਾਈਏ।
ਹਾਂਜੀ, ਅਸੀਂ ਭਾਈ ਬਾਈ ਜੀ ਜਿੰਨੇ ਕੁ ਜੋਗੇ ਹਨਾ ਜੀ।
ਅਸੀਂ ਆਪਣੇ ਜਿੰਨੇ ਜੋਗੇ ਕਰਾਂਗੇ ਉਹਨੇ।
ਹਾਂ, ਹੁਣ ਥੋੜਾ ਮਾੜਾ ਕੰਮ ਡੈਡ ਜੀ ਨਹੀਂ ਹੋਣ ਲੱਗਾ, ਮਾਲ ਘੱਟ ਮਿਲਣ ਲੱਗ ਗਿਆ।
ਹਾਂਜੀ, ਬਾਕੀ ਚਲੋ ਕਰਦੇ ਕਰੀਏ ਸ਼ੁਰੂ। ਨਹੀਂ, ਬਹੁਤ ਮਾਲ ਹੈ ਭਾਜੀ, ਮਾਲ ਮਿਲਦਾ ਹੀ ਜਾਂਦਾ ਜਦੋਂ ਨਿਕਲ ਗਏ ਨਾ ਪਿੰਡਾਂ 'ਚ।
ਅੱਛਾ, ਹਾਂਜੀ
ਜਿਨ੍ਹਾਂ ਦੇ ਹੁਣ ਵਪਾਰੀਆਂ ਕੋਲ ਲੈ ਕੇ ਪਾਉਣਾ, ਉਹ ਤੇ ਭਾਵੇਂ ਤੀਜੇ ਦਿਨ ਵੀਡੀਓ ਪਾਈ ਜਾਣ, ਤੇ ਆਪਾਂ ਜਿਹੜਾ ਫਿਰ ਤੁਰ ਕੇ ਦੋ ਚੌਥੇ ਦਿਨ ਹਾਂ ਲੈ ਲਈ ਦਾ।
ਹਾਂਜੀ ਹਾਂਜੀ, ਤੁਰ ਫਿਰ ਕੇ ਜਾ। ਚਲੋ
ਕੱਲ ਬਾਰਾਂ ਤੇਰਾਂ ਡੰਗਰੀ ਫੌਜੀ ਪੰਜ ਲੈ ਗਿਆ, ਤੇ ਹੋਰ ਹੀ ਵਪਾਰੀ ਇੱਕ ਦੋ ਲੈ ਕੇ।
ਚਲੋ, ਹਾਂਜੀ, ਦੂਜਾ ਸੂਆ ਜੀ।
ਇਹ ਦੂਜੇ ਸੂਏ ਝੋਟੀ ਆ। ਹਾਂਜੀ, ਗੱਭਣਿਆ ਝੋਟੀ, ਵੇਖੋ ਝੋਟੀ ਹੈ।
ਚਲੋ ਗੱਭਣੀ ਹੈ ਨਾ ਭਾਜੀ, ਗੱਭਣ ਝੋਟੀ, ਦੂਜਾ ਸੂਆ।
ਹਾਂਜੀ,
ਵੇਖੀ ਚਲੋ ਕਰਾ ਜੀ। ਤੇ ਸੋਹਣੀ ਝੋਟੀ ਚੈੱਕ ਕਰੋ ਕਰਾ ਜੀ,
ਬਹੁਤ ਸੋਹਣੀ, ਵੇਖੋ ਭਾਜੀ, ਬਹੁਤ ਵੱਡੀ ਝੋਟੀ
ਵੱਡੀ ਝੋਟੀ ਭਾਜੀ ਪੂਰੀ। ਤੇ ਭਾਜੀ ਆਏ ਤੁਹਾਡੇ ਸਾਹ ਕਿੰਨਾ ਕਰੋ ਦੁੱਧ ਜੀ?
ਹੈ।
ਦੁੱਧ ਕਿੰਨਾ ਕਰ ਸਕਦੀ ਆ?
ਦੁੱਧ ਭਾਜੀ ਉਹਦੇ ਬਾਰਾਂ ਲੀਟਰ ਕਹਿੰਦੇ, ਪਹਿਲੇ ਸੂਏ ਗਿਆਰਾਂ ਤੋਂ ਬਾਰਾਂ ਕੱਢਿਆ, ਬਾਕੀ ਕੋਈ ਆਪਣੀ ਸਮਝ ਕਰੇ, ਠੀਕ ਨਹੀਂ ਗੱਲ?
ਹਾਂਜੀ ਹਾਂਜੀ, ਬਿਲਕੁਲ।
ਆਪਾਂ ਕਿਸੇ ਨੂੰ ਝੂਠ ਨਹੀਂ ਮਾਰਨਾ, ਜੋ ਹੈਗਾ ਇੱਥੇ ਆਓ, ਤਸੱਲੀ ਕਰੋ, ਆਪਣੀ ਥਣ ਵੇਖੋ, ਬਾਕੀ ਭਾਰ ਦੀ ਗਰੰਟੀ।
ਨਾ ਬਾ ਬਾਜੀ ਬਸ ਬਸ ਭਾਜੀ ਬਿਲਕੁਲ ਠੀਕ ਠੀਕ ਹੈ,
ਹਾਂਜੀ ਹਾਂਜੀ, ਝੋਟੀ ਵੇਖੋ ਕਿੱਡੀ ਹੈ।
ਬਿਲਕੁਲ ਬਿਲਕੁਲ। ਬੰਨੋ ਜੀ ਬੰਨੋ। ਹਾਂਜੀ,
ਸੰਦੀਪ ਜੀ, ਮੁੱਲ ਕਰਨ ਨੂੰ ਭਾਵੇਂ ਲੱਖ ਵੀ ਕਰ ਲਈਏ ਹੈ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ।
ਔਰ ਜੇ ਤੁਸੀਂ ਮਾਨਤਾਨ ਕਰਨਾ ਤਾਂ ਆਪੇ ਚਲੋ ਕਰਦਾ ਕੋਈ ਨਹੀਂ ਆਏਗਾ ਜਿਹੜਾ ਮਾਨਤਾਨ ਕਰਦਾ।
ਨਹੀਂ, ਆਪੇ ਹੀ ਕਰਨਾ ਤੁਸੀਂ, ਆਪਾਂ ਨਹੀਂ ਬਿਲਕੁਲ ਕਰਨਾ। ਹਾਂ, ਆਪ ਹੀ ਕਰ ਰਹੇ ਜਿੰਨਾ ਮਰਜ਼ੀ ਕਰਦੇ ਜੀ।
ਪਰ ਝੋਟੀ ਜਿਹੜੀ ਆ ਭਾਵੇਂ ਪਚਾਨਵੇਂ ਦੀ ਲੱਖ ਦੀ ਵੇਚ ਲਓ ਹੈ, ਜਿੱਡਿਆ ਕਰਦੇ ਆ ਝੋਟੀ ਦਾ ਵੇਖੋ ਹੈ, ਬਹੁਤ ਵੱਡੀ ਝੋਟੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ, ਹਾਂ ਠੀਕ ਆ।
ਇਹ ਪਹਿਲਾ ਸੂਆ।
ਇਹ ਪਹਿਲਾ ਸੂਆ ਹੈ ਜੀ।
ਹਾਂਜੀ, ਇਹ ਕੱਲੀਆਂ ਬਰਾਬਰ ਦੀਆਂ ਜੀ, ਵੇਖੋ
ਚਲੋ ਲਓ ਜੀ, ਪਹਿਲਾ ਸੂਆ ਝੋਟੀ। ਬਸ ਠੀਕ ਹੈ। ਹੁਣ ਜਿਹੜਾ ਕੋਈ ਆਊ ਬਾਈ ਜੀ, ਤੁਸੀਂ ਮਾਨਤਾਨ ਕਰਦੇ ਜੇ, ਹਜ਼ਾਰ ਕਰ, ਦੋ ਕਰ, ਪੰਜ ਕਰਦੇ ਜੀ, ਉਹ ਉਹ ਤੁਹਾਡੀ ਮਰਜ਼ੀ ਹੈ ਜੀ।
ਉਹ ਆਪਣੀ ਮਰਜ਼ੀ ਨਾਲ ਹੀ ਕਰਾਂਗੇ। ਹਾਂਜੀ ਹਾਂਜੀ,
ਠੀਕ ਹੈ ਜੀ, ਆ ਜਾਓ, ਲਿਆਓ ਬਾਈ ਜੀ, ਲੈ ਜਾਓ ਟਾਈਮ ਹਨਾ ਬਾਈ ਜੀ ਅਜੇ।
ਲੈ ਜਾਣੇ ਆ ਜੀ,
ਲਓ ਚੈੱਕ ਕਰ ਲਓ, ਸੋਹਣੀ ਝੋਟੀ ਆ, ਨਾਲੇ ਜੱਤ ਵਾਲੀ ਝੋਟੀ ਆ, ਸਿੰਗਲ ਹੱਡੀ ਦੀ। ਚਲੋ ਲੈ ਜਾਓ।
ਹੋ ਸਕਦਾ ਹਫਤਾ ਵੀ ਲੈ ਜੇ, ਦਸ ਦਿਨ ਹੀ ਲੈ ਜੇ, ਪੰਜ ਵੀ ਲੈ ਜੇ ਹੈਂ, ਅਗਲੇ ਦੇ ਘਰ ਦੀ ਆ।
ਹਾਂਜੀ, ਕੋਈ ਕੋਈ ਪਤਾ ਨਹੀਂ ਜੀ। ਬਿਲ ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ,
ਆ ਦਿਖਾ ਦਿਓ ਕੈਮਰਾਮੈਨ ਜੀ, ਥਣ ਵੀ ਸੁੰਬਾ ਬਾਈ ਜੀ।
ਬਹੁਤ ਜ਼ਿਆਦਾ ਇਹ ਤਾਂ ਸੱਤਰ ਪਝੱਤਰ ਜੋ ਮਰਜ਼ੀ ਕਰ ਲਈ ਵੇਖਦੀ ਆ।
ਹਾਂਜੀ, ਹੂੰ ਪੈਂਹਠ ਹਜ਼ਾਰ ਦੀ।
ਹਾਂ ਨਾ ਪੈਂਹਠ ਹਜ਼ਾਰ। ਹਾਂਜੀ, ਬਾਕੀ ਪੈਂਹਠ ਹਜ਼ਾਰ ਦਾ ਹੁਣ ਭਾਅ ਹੈ ਨਹੀਂਗਾ ਪਹਿਲਣ ਦੂਜਣ ਵਾਲਾ ਹੈ।
ਚਲੋ ਬਸ ਠੀਕ, ਬਿਲਕੁਲ। ਜਿਹੜੇ ਸਰ ਰੁੱਤ ਬਣ ਗਈ ਹੈ ਨਾ ਜੀ।
ਹਾਂਜੀ, ਵੇਖੋ ਰੁੱਤ ਤੇ ਬੜੀ ਹੈ, ਵੇਖੋ ਹੈ ਝੋਟੀ ਵੇਖ
ਹਾਂ, ਆ ਦੇਖ ਲਓ ਜੀ ਰੁੱਤ ਹੈਗੀ ਸੂਈ ਕੋਈ ਹੈ ਹੀ ਨਹੀਂ, ਗੱਭਣੇ ਸਾਰੀਆਂ।
ਭਾਜੀ, ਲਵੇਰਾ ਹੈ ਨਹੀਂ ਆਪਣੇ ਨਹੀਂ ਕੋਈ ਰਹਿਣ ਦਾ।
ਹਾਂ
ਕੱਲ ਤਿੰਨ ਮੱਝਾਂ ਸੂਈਆਂ ਤੇ ਤਿੰਨ ਉਹ ਤੇ ਤਿੰਨ ਗੱਭਣਾ, ਛੇ ਪੰਜ ਤੇ ਫੌਜੀ ਗੱਲਾਂ ਲੈ ਗਿਆ
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਇਹ ਵੀ ਦੇਖ ਲਓ ਫਿਰ, ਇਹ ਵੀ ਗੱਭਣੀ ਆ ਨੀਲੀ ਦੇ।
ਨੀਲੀ ਚ। ਹਾਂਜੀ,
ਵੇਖੋ ਜੀ ਕਿਹੜਾ ਨੀਲੀ ਦੇ ਆ ਗਈ ਹੁਣ ਬਾਜੀ। ਲੰਮੀ ਤੋਰੋ। ਬਸ ਠੀਕ ਆ, ਆ ਜਾਓ ਆ ਜਾਓ ਫਿਰ, ਆ ਜਾਓ ਆ ਜਾਓ। ਬਸ ਠੀਕ ਆ, ਚਲੋ
ਇਹ ਜਮਾਂਦਰੂ ਛਿੱਗਲ ਆ ਕਿ ਪਤਾ ਨਹੀਂ ਉਦਾਂ ਛਿੱਗਲ ਇਹ ਤਾਂ ਬਾਕੀ ਕਵੇ ਨਾ ਕੋਈ ਮੁੜ ਕੇ ਵੀ ਜਿਹੜੀ ਚੀਜ਼ ਆ ਦੱਸ ਕੇ ਦਵਾਂਗੇ, ਪਤਾ ਨਹੀਂ ਜਮਾਂਦਰੂ ਉਹਦੇ ਆਂਦੇ ਆ।
ਠੀਕ ਆ, ਚਲੋ ਲੈ ਚੱਲੀਏ। ਹੂੰ, ਬਿਲ ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਜੀ,
ਇਹਦਾ ਸੰਦੀਪ ਸਿੰਘ ਭਾਵੇਂ ਸੱਤਰ ਪਝੱਤਰ, ਇਹ ਵੀ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ।
ਇਹ ਵੀ ਪੈਂਹਠ ਹਜ਼ਾਰ ਦੇ।
ਹਾਂਜੀ, ਹੈਂ ਬਹੁਤ ਜ਼ਿਆਦੀ ਪਲੀ ਪੁਲੀ ਹੈ।
ਬਸ ਠੀਕ ਹੈ। ਨਰੋਈ ਨਰੋਈ ਮੱਝ ਲਾਓ, ਝੋਟੀ ਲਾਓ, ਵੇਖੋ ਥਣ ਵੀ ਐ ਚੌਥਾ ਲਾ ਲਓ।
ਹੈਂ ਹਾਂ, ਉਹ ਵੀ ਲਾ ਲਓ, ਦੂਜਾ ਲਾ ਲਓ, ਤੀਜਾ ਲਾ ਲਓ, ਚੌਥਾ ਲਾ ਲਓ, ਠੀਕ ਨਹੀਂ ਗੱਲ?
ਬਸ ਜੀ, ਬਸ ਬਸ।
ਤੇ ਆਹ ਵੇਖੋ ਇੱਕ ਨਮੂਨਾ।
ਕਿਉਂ ਕਮਾਲ ਹੀ ਕੀਤੀ।
ਆਹਾ, ਮੈਂ ਨਾ ਕੀ ਆ
ਵੇਖ ਹੁਣ ਜੇ ਇਹਨੇ ਦੁੱਧ ਨਾ ਕੀਤਾ ਤੇ ਫਿਰ ਦੁੱਧ ਫਿਰ ਬਾਜੀ ਫਿਰ ਕਿੰਨੇ ਕਰਨਾ ਕਹਿੰਦੇ ਜੀ।
ਵੇਖੋ ਹੈ।
ਵੇਖੋ,
ਅਜੇ ਸੰਦੀਪ ਸਿੰਘ ਘਰ ਵਾਲਿਆਂ ਦੇ ਮੁਤਾਬਕ ਸਤਾਈ ਤਰੀਕ ਨੂੰ ਦਿਨ ਪੂਰੇ ਆ, ਸਤਾਈ ਨੂੰ।
ਅੱਛਾ ਸਤਾਈ ਨੂੰ। ਵਾਹ ਜੀ ਵਾਹ
ਤੇ ਕਮਾਲ ਦੀ ਗੱਲ ਮੈਂ ਨਾ ਵੇਖੋ ਕੀ ਰੰਗ ਭਾਗ ਨੂੰ ਹੈ, ਹੈ
ਬਾਜੀ, ਵੇਖਾ ਵੇਖ ਲੇਵਾ। ਠੀਕ ਹੈ,
ਇਧਰੋਂ ਵਿੰਗੀ ਟੇਢੀ ਏ ਵਿਖਾ ਦੋ।
ਅਜੇ ਅਜੇ ਇੱਥੇ ਬਣ ਜਾਣਾ ਬਾਈ ਜੀ।
ਮੈਂ ਨਾ ਵੇਖ ਕਿੱਦਾਂ ਓਕੇ ਕਿ ਨਹੀਂ
ਹੂੰ, ਕੋਕੇ ਕੋਕੇ ਵੀ ਤੋਰੋ।
ਹੈ? ਭਾ ਡਾਊਨ ਸੁੱਟ ਕੇ ਉਧਰ ਇੱਧਰ ਡਾਊਨ।
ਡਾਊਨ ਡਾਊਨ ਪਾ ਇੱਧਰ ਹਾਸਾ ਮਜ਼ਾਕ।
ਆਓ ਕੈਮਰਾਮੈਨ ਜੀ, ਆਓ ਲਾਗੇ ਮਾੜਾ ਜਿਹਾ, ਆਓ ਆਓ ਆਓ।
ਆਓ ਬਾਜੀ, ਦਾ ਹਾਸਾ ਮਜ਼ਾਕ ਚੱਲੀ ਜਾਣਾ ਨਾ ਜੀ,
ਮੈਂ ਨਾ ਇੱਥੇ ਨਹੀਂ ਰੁਕਣਾ।
ਇਹਦਾ ਹਾਸਾ ਮਜ਼ਾਕ ਚੱਲੂ ਪੂਰਾ।
ਇਹ ਸੰਦੀਪ ਸਿੰਘ ਥੋੜਾ ਜਿਹਾ ਸਿੰਘ ਚਪੰਡਾ ਵਾ, ਬਾਕੀ ਮੈਂ ਲਾਉਣੀ ਕੋਈ ਫਰਕ।
ਬਸ ਠੀਕ ਹੈ। ਸਿੰਘ ਨੂੰ ਕੀ ਲੈਣਾ, ਚੱਡਾ ਵੇਖੋ, ਚੱਡਾ ਮੈਂ ਦਾ ਆ ਜਿਹੜੀ ਵੇਖਣ ਵਾਲੀ ਚੀਜ਼ ਹੈ ਕਿ ਨਹੀਂ ਬਾਈ ਜੀ?
ਹਾਂ ਹਾਂਜੀ ਹਾਂਜੀ।
ਹਾਂਜੀ
ਸੰਦੀਪ ਸਿੰਘ ਮੁੱਲ ਤੇ ਭਾਵੇਂ ਪਝੱਤਰ ਕਰ ਲਓ ਚੱਲਦਾ, ਪੈਂਹਠ ਤੇ ਬਾਹਠ ਹਜ਼ਾਰ ਦੀ ਹੈਂ।
ਹਾਂਜੀ, ਦੱਸੋ ਹੁਣ ਵੇਖੋ, ਇਹ ਮੁੱਲ ਹੁਣ ਤੁਸੀਂ ਆਪ ਲਾ ਲਓ, ਹਿਸਾਬ ਲਾ ਲਓ ਬਾਈ ਦਾ। ਆਪਾਂ ਨਹੀਂ ਬਿਲਕੁਲ ਘਟਾਣਾ, ਜੋ ਮਰਜ਼ੀ ਹੁਣ ਆਪ ਹੀ ਘਟਾਈ ਜਾਂਦੇ ਆ, ਬਿੱਲ ਨਾ ਘਟਾਣੇ ਬਾਈ ਜੀ ਬਿਲਕੁਲ ਹੁਣ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਜਾਇਜ਼ ਮੁੱਲ ਸੰਦੀਪ ਸਿੰਘ ਪਾਇਆ ਆਪਾਂ, ਉਹ ਨਹੀਂ ਹੈਗਾ ਵੀ ਮਿਲਦਾ ਨਹੀਂ, ਨਹੀਂ ਮਿਲੂਗਾ ਤੇ ਨਾ ਲਿਆਵਾਂਗੇ, ਪਾਵਾਂਗੇ ਜਾਇਜ਼, ਜਿਹਨੂੰ ਦਵਾਂਗੇ ਧੋਖਾ ਨਹੀਂ ਕਿਸੇ ਨਾਲ ਕਰਨਾ, ਪਾਵਾਂਗੇ ਜਾਇਜ਼, ਭਾਵੇਂ ਇੱਕ ਲਿਆਈਏ, ਦੋ ਲਿਆਈਏ, ਦਸ ਲਿਆਈਏ, ਬਾਕੀ ਤਿੰਨ ਉਧਰੇ ਬਾਅਦ ਚ ਪਾਵਾਂਗੇ।
ਜੈ ਜੀ, ਹਾਂ ਬਿਲਕੁਲ ਜੀ, ਸਹੀ ਗੱਲ ਹੈ ਜੀ। ਜੈ ਧੋਖਾ ਨਾ ਕਰਨਾ ਜੀ, ਬਿਲਕੁਲ। ਦੱਸ ਲੈ ਬਸ ਠੀਕ ਆ।
ਹਾਂ, ਲੋਹੀ ਮੈਂ ਵੀ ਵੇਖੋ ਬਹੁਤ ਵੱਡੀ ਆ, ਥੋੜੀ ਜਿਹੀ ਕੱਚੀ ਆ। ਹਾਂ ਹਾਂਜੀ, ਮੈਂ ਹਾਂ ਕੋਈ ਗੱਲ ਨਹੀਂ, ਤੁਸੀਂ ਸਾਨੂੰ ਉਦੋਂ ਧੋਖਾ ਦਿੱਤਾ ਜਿਹੜਾ ਚੱਲ ਗਏ ਸਿੱਧੇ, ਤਾਂ ਗਲਤ ਹੋ ਗਿਆ।
ਹਾਂ ਕੱਚੀ ਆ ਬਾਜੀ ਹਨਾ, ਖਿੱਚੀ ਚੱਲੋ ਕੰਮ ਹੁਣ, ਗਾਈਆਂ ਗੁਈਆਂ ਲਈ ਚੱਲੋ ਹੁਣ। ਹਾਂ ਔਖਾ ਔਖਾ ਗਲਤ ਹੋ ਗਿਆ।
ਹਾਂਜੀ, ਤੇ ਉਹ ਥੋੜਾ ਜਿਹਾ ਸਾਨੂੰ ਵੀ ਥੋੜਾ ਜਿਹਾ ਚਲੋ ਚੌਥੇ ਕੁ ਦਿਨ ਪੈਂਦੀ ਜਾਵੇ ਵੀਡੀਓ ਸਾਰੇ ਬੰਦੇ।
ਬਸ ਹੁਣ ਪੈ ਜਾ ਕਰਨੀ ਬਾਜੀ ਥੋੜਾ ਨਾ, ਤੁਹਾਨੂੰ ਪਤਾ ਉਸ ਆਪਾਂ ਹੁਣ ਇਲਾਕਾ ਵੀ ਥੋੜਾ ਜਿਹਾ ਘਟਾਤਾ ਜੀ ਹੁਣ ਹਨਾ ਜੀ।
ਹਾਂਜੀ, ਕਿਉਂਕਿ ਵੇਖੋ ਹਾਂਜੀ ਹਾਂਜੀ, ਨਹੀਂ ਨਹੀਂ ਵਧੀਆ ਵਧੀਆ ਵਧੀਆ, ਹਾਂਜੀ ਹਾਂਜੀ, ਨਹੀਂ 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 ਨਹੀਂ, ਬਹੁਤ ਬਹੁਤ
ਉਹ ਤੁਹਾਨੂੰ ਪਤਾ ਥੋੜਾ ਨਹੀਂ ਜਾਇਆ ਜਾਂਦਾ ਬਾਜੀ ਹੁਣ ਹਨਾ, ਆਹ ਦੇ ਘਰ ਦੇ ਵੀ ਕੰਮ ਹੈਗੇ ਕਿ ਨਹੀਂ। ਹਾਂ ਬਸ ਉਹਨੇ ਕੁ ਘਰ ਚੱਲੀ ਜਾਂਦੇ ਬਹੁਤ ਆ।
ਇਦਾਂ ਵੀ ਚੌਥੇ ਪੰਜਵੇਂ ਦਿਨ ਚਲੋ ਪੈਂਦੀ ਜਾਵੇ।
ਹਾਂ ਬਸ
ਉਦੋਂ ਤੁਹਾਨੂੰ ਉਦੋਂ ਵੀ ਫੋਨ ਕੀਤਾ, ਤੁਸੀਂ ਆਖਿਆ ਆਉਣਾ ਆਵਾਂਗੇ ਸਵੇਰੇ, ਤੇ ਮੁੜ ਕੇ ਫਿਰ ਤੁਹਾਨੂੰ ਪਤਾ ਡੰਗਰ ਡੁੰਗਰ ਇਕੱਠੇ ਕੀਤੇ ਹੁੰਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਉਹ ਨਹੀਂ ਖੜਦੇ, ਅੱਡੇ ਥੋੜਾ ਖੜਨੇ ਆ
ਹਾਂ, ਤੇ ਨਾ ਵੀ ਖੜਨ, ਚਲੋ ਤੁਸੀਂ ਇੱਕ ਨਾ ਨੂੰ ਧੋਖਾ ਨਾ ਦਿਆ ਕਰੋ ਵੀ ਆਏ ਤੇ ਥੋੜਾ ਜਿਹਾ ਪਾ ਲਿਆ ਕਰੋ, ਜੇ ਨਹੀਂ ਪਾਉਣੀ ਤੇ ਫਿਰ ਨਾ ਕਰ।
ਹੁਣ ਬਾਈ। ਦਿਨ ਦਿਨ ਖੁੱਲ ਗਏ ਹੁਣ,
ਹਾਂਜੀ, ਚਲੋ ਬਹੁਤ ਵਧੀਆ ਕੰਮ ਆ। ਅਸੀਂ ਕਹਿੰਦੇ ਸਾਰੇ ਵਪਾਰੀ ਸਾਰੇ ਹੀ ਚੰਗੇ ਆ ਆਪਣੇ ਕੋਲ, ਆਪਾਂ ਕਿਸੇ ਨੂੰ ਕੀੜੇ ਨਹੀਂ ਪਾਉਣੇ ਆਪਣੇ ਹਿਸਾਬ ਨਾਲ।
ਬਿਲਕੁਲ ਜੀ, ਬਿਲਕੁਲ।
ਜਿਹੜਾ ਮਾੜਾ ਕਰੂਗਾ ਉਹ ਪ੍ਰਮਾਤਮਾ ਹੈ ਬਾਬਾ ਦੀਪ ਸਿੰਘ, ਆਪੇ ਉਹਨੂੰ ਪਛਾਣੇ ਨਾ ਪਛਾਣੇ, ਉਹ ਆਪਾਂ ਆਪਣੀ ਵੱਲੋਂ ਦਿਲ ਸਾਫ਼ ਰੱਖਾਂਗੇ।
ਹਾਂਜੀ, ਪਰਮਾਤਮਾ ਬਸ ਬਸ ਜੀ, ਬਸ ਬਸ ਜੀ, ਬਸ ਬਸ ਜੀ, ਬਸ ਜੀ, ਬਸ ਬਸ।
ਕਿਸੇ ਨੂੰ ਦੁੱਧ ਦਾ ਧੋਖਾ ਨਹੀਂ, ਜੇ ਭਾਰ ਪਾਉਂਦੀ ਉਹ ਭਾਰ ਦੀ ਗਰੰਟੀ।
ਹਾਂਜੀ, ਬਿਲਕੁਲ, ਹਾਂਜੀ।
ਤੇ ਬਾਕੀ ਚਲੋ ਹੋਰ ਸੁਣਾਓ।
ਬਸ ਮੇਰਾ ਜੀ ਮੇਰਾ
ਚਲੋ ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟ ਹਜ਼ਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਸੈਦਪੁਰ ਡੇਰੇ ਦੇ ਲਾਗੇ ਆਪਣਾ ਪਿੰਡ ਪੈਂਦਾ। ਤੇ ਮੰਨ ਲਓ ਇੱਧਰ
ਤੇ ਹੁਣ ਤਾਂ ਪਤਾ ਲੱਗ ਹੀ ਜਾਣਾ ਬਾਈ ਬਲਜਿੰਦਰ ਹੁਣ ਤਾਂ।
ਨਹੀਂ, ਕਈ ਪੁੱਛਦੇ ਵੀ ਪਿੰਡ ਦੱਸਿਆ ਨਹੀਂ ਵੀ ਕਿਹਦੇ ਲਾਗੇ।
ਹਾਂਜੀ ਹਾਂਜੀ,
ਇਹ ਥੋੜਾ ਜਿਹਾ ਛੋਟਾ ਪਿੰਡ, ਮਸ਼ਹੂਰ ਨਹੀਂ ਹੈਗਾ ਇੰਨਾ, ਥੋੜੇ ਹੋ ਗਿਆ
ਹਾਂ, ਹੋ ਜਾਣਾ ਜੀ। ਰੇਟ ਤੇ ਕਰਨਾ ਬਾਈ ਜੀ, ਕਹਿੰਦੇ ਜੀ।
ਰੇਟ ਨੇ ਕਰਤਾ ਜੀ। ਮੈਂ ਨਾ ਮਹਾਰਾਜ ਦੀ ਕਿਰਪਾ। ਚਲੋ ਸੰਦੀਪ ਸਿੰਘ ਬਹੁਤ ਵਧੀਆ।
ਚਲੋ ਐਂ ਹੀ ਆ ਬਾਈ ਜੀ, ਇਹ ਸੋਸ਼ਲ ਮੀਡੀਆ ਕੰਮ ਆ ਜੀ।
ਹਾਂਜੀ ਹਾਂਜੀ, ਨਹੀਂ ਇਦਾਂ ਹੀ ਆ।
ਹਾਂ, ਤੇ ਬਸ ਜਦੋਂ ਚੜਾਈ ਆ।
ਤੇ ਇਹ ਤਾਂ ਸੰਦੀਪ ਸਿੰਘ ਵੇਖੋ, ਕਿਸੇ ਦੇ ਆਖੇ ਨਾ ਆਪਾਂ ਗਲਤ ਹੋਣਾ ਹੀ, ਇਹਨੇ ਵੇਖਣਾ ਸਿੱਧਾ ਜੀ।
ਨਾ ਨਾ, ਬਿਲਕੁਲ ਜੀ।
ਸਤਿ ਸ੍ਰੀ ਅਕਾਲ ਜੀ।